ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ 'ਤੇ ਬੈਠੇ ਆ, ਲੰਗਰ ਲਾਇਆ ਸੀ ਅੱਜ। ਲੰਗਰ ਤੇ ਬਾਅਦ ਹੁਣ ਵਿਹਲੇ ਬੁੱਲੇ ਹੋ ਕੇ ਤੀਏ ਪੈਰ ਮੋਟਰ ਗਈ ਨੂੰ ਗੇੜਾ ਵੱਜਿਆ ਅੱਜ। ਅੱਜ ਚੌਲਾਂ ਦਾ ਲੰਗਰ ਲਾਇਆ ਵਾ ਤਾਂ ਤੁਹਾਨੂੰ ਦੇਖਿਆ ਹੀ ਹੋਣਾ ਵੀਡੀਓ 'ਚ। ਵਧੀਆ ਰਿਹਾ ਲੰਗਰ। ਬਾਕੀ ਹੁਣ ਦੇਖਦੇ ਆ ਰੱਬ ਕਿਰਪਾ ਕਰਦਾ ਕਿ ਨਹੀਂ ਕਰਦਾ ਮੀਂਹ ਦੀ। ਪਰ ਚੌਲਾਂ ਦਾ ਲੰਗਰ ਲਾਇਆ ਵਾ, ਵਧੀਆ ਰਿਹਾ, ਸੋਹਣਾ ਰਿਹਾ। ਬਾਕੀ ਝੱਲੀਆਂ ਵੀ ਲਾਇਆ ਵਾ ਤਾਂ ਭੈਣੀ ਵੀ ਤਾਂ ਸਾਨੂੰ ਐਂ ਤਾਂ ਵੀ ਕਿਤੇ ਘੱਟ ਲੱਗੂਗਾ, ਪਰ ਵਧੀਆ ਲੰਗਰ ਲੱਗ ਗਿਆ। ਫਿਰ ਵੀ ਤਿੰਨ ਚਾਰ ਘੰਟੇ ਵਧੀਆ ਲੰਗਰ ਚੱਲੀ ਗਿਆ। ਬਾਕੀ ਹੁਣ ਮੀਂਹ ਦੀ ਕਿਰਪਾ ਹੈ, ਦੇਖਦੇ ਆ ਕਿੰਨਾ ਕੁ ਪੈਂਦਾ ਕਦ ਕਿ ਨਹੀਂ। ਬਾਕੀ ਅੱਜ ਕਰਤਾਰਪੁਰ ਸਾਹਿਬ ਨੂੰ ਗਏ ਵੇ ਮਲਕੀਤ ਬਾਈ ਆਈ ਤਾਂ ਤੁਸੀਂ ਦੇਖਿਆ ਹੀ ਹੋਣਾ, ਸਾਰੇ ਟਰਾਲਾ ਭਰ ਕੇ। ਪਿੰਡ ਵਿੱਚ ਤਾਂ ਹੁਣ ਕਾਫੀ ਜਿਹਾ ਘੱਟੇ ਆ, ਜ਼ਿਆਦਾ ਟਰਾਲੇ 'ਚ ਗਏ ਵੇ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ ਕਿਆ ਕੁ ਹੁੰਦਾ ਅੱਜ ਕਿਆ ਨਹੀਂ। ਲੰਗਰ ਵਧੀਆ ਲੱਗ ਗਿਆ, ਚਲੋ ਠੀਕ ਆ ਜੀ। ਲਓ ਵੀ ਭੋਲੂ ਬਾਈ ਪਹੁੰਚ ਗਿਆ।
ਠੀਕ ਹਾਲ ਠੀਕ ਆ, ਬਸ ਠੀਕ ਠਾਕ ਆ।
ਕਿੱਦਾਂ? ਸਵੇਰ ਦਾ ਦਿਖਿਆ ਹੀ ਨਹੀਂ ਅੱਜ ਤੂੰ ਲੰਗਰ 'ਚ ਉੱਥੇ।
ਬਸ ਸੁੱਤਾ ਪਿਆ ਰਿਹਾ ਅੰਦਰ, ਬਸ ਨਹਾ ਧੋ ਕੇ
ਹਾਂ,
ਅੱਖੇ ਨਹੀਂ ਖੁੱਲੀ ਸਾਲੀ।
ਪਤਾ ਹੀ ਨਹੀਂ ਲੱਗਿਆ,
ਹੂੰ।
ਹੱਦ ਹੋ ਗਈ। ਮੈਂ ਕਿਹਾ ਆਇਆ ਹੀ ਨਹੀਂ ਹੈਗਾ। ਪਰ ਸ਼ੁਰੂ ਵੀ ਗਿਆਰਾਂ ਕੁ ਵਜੇ ਕਰਿਆ, ਬਾਰਾਂ, ਦੋ ਤਿੰਨ ਘੰਟੇ ਲੱਗੇ ਆ।
ਆਵਾ ਜਦੇ ਉਹ ਕਰ ਕਰਾ ਕੇ ਮੈਂ ਮੈਂ ਮੂੰਹ ਸਾਫ਼ ਕਰਨ ਬੈਠ ਕੇ ਕੱਪ ਕੋ ਕਰਕੇ ਫਿਰ ਮੈਂ ਪੈ ਗਿਆ। ਹੋਰ
ਵਧੀਆ।
ਆਹ ਗੰਨਾ ਜਿਹਾ ਦੇਖ ਕੇ ਆਇਆ ਥੱਲੇ ਲਾਲ ਲਾਲ ਜਿਹਾ ਤੇ।
ਉਹੀ ਆ ਰੈੱਡ ਰੋਡ ਉਹਨੂੰ। ਉਹ ਤਾਂ ਜਿੱਥੇ ਤੇਰੀ ਸਪਰੇਅ ਵੱਜ ਗਈ ਉਹ ਵੀ ਹੋ ਸਕਦਾ ਉਰਲੇ ਪਾਸੇ।
ਹਾਂ,
ਉਹ ਤਾਂ ਤੇਰੀ ਸਪਰੇਅ ਵੱਜੀ ਵੀ ਝਟਪਟ।
ਅੱਛਾ ਉਹਦੇ ਕਰਕੇ ਆ।
ਹੂੰ, ਹੇਠਾਂ ਜਿਹੜਾ ਝਟਪਟ ਵੱਜੀ ਵੀ ਆ।
ਬਾਹਰ ਇਹ ਜਿਹੜਾ ਸਿੱਟਣਾ ਫਿਰ ਉਦਾਂ ਜਿੱਦਾਂ ਉੱਧਰ ਬਣਾਉਂਗਾ ਫਿਰ ਉਦਾਂ ਸਿੱਟ ਦੂੰਗਾ।
ਹਾਂ, ਉਧਰੇ ਸੁੱਟਦੀ ਇਕੱਠਾ ਹੀ,
ਹਾਂ, ਇਕੱਠਾ ਹੀ ਸਿੱਟ ਦੂੰਗਾ ਫਿਰ ਜਿੱਦਾਂ ਸਟਾ ਦੂੰਗਾ।
ਹਲੇ ਕਿਹੜੇ ਲੇਟ ਆ।
ਹਾਂ, ਕਾਹਨੂੰ ਹਾਲੇ ਵਿੱਚ ਵੜਨਾ।
ਹੋਰ ਉਹ ਤਾਂ ਪਹੁੰਚਣ ਵਾਲੇ ਹੋਣੇ ਬਸ, ਸ਼ਾਮ ਨੂੰ ਪੁੱਜੂ।
ਹਾਂ, ਉਹਨੂੰ ਪਹੁੰਚੂਗਾ।
ਆਹ ਦੀ ਪਤਾ ਨੀ ਕਿਹਨੇ ਪੱਟੀ ਵੀ ਯਾਰ।
ਕਿੱਥੇ?
ਆ ਤੇਰੇ ਵੀ ਆ, ਮੇਰੇ ਵੀ ਆ।
ਬਈ ਇਹ ਤਾਂ ਨਹੀਂ ਪੜਦੇ ਕਿਤੇ ਬਈ ਇਹ।
ਹੈਂ,
ਹਾਂ
ਆ ਦੇਖ
ਹਾਂ
ਪੱਟੀ ਵੀ ਅੱਜੇ ਆ, ਦੇਖ ਤਾਜੀ ਆ ਨਾ।
ਹਾਂ।
ਉਹ ਮੈਂ ਵੀ ਦਿਖਾਉਂਦਾ ਤੈਨੂੰ, ਆ ਜਾ ਉਧਰ ਨੂੰ। ਮੇਰੇ ਵੀ ਖਾਸੀ ਪੱਟੀ ਪਈ ਆ। ਮੈਂ ਕਿਹਾ ਵੀ ਕਿਤੇ ਕੋਈ ਜਾਨਵਰ ਆ,
ਤੇ ਪੱਤੀ ਕੀ ਨਾ।
ਪਤਾ ਹੀ ਨਹੀਂ। ਪੱਟੀ ਵੀ ਤਾਜੀ ਉਹ ਅੱਜ ਦੀ ਉਹ ਆ ਹੁਣੀ ਸਮਝ ਲੈ, ਚਾਹੇ ਦੋ ਚਾਰ ਘੰਟੇ ਪਹਿਲਾਂ ਪੂਨਾ ਲਾ ਲਾ। ਮੈਂ ਆਪਣੇ ਵੀ ਦੇਖੀ ਆ, ਮੈਂ ਕਿਹਾ ਵੀ ਇਹ ਕਰਿਆ ਕਿਆ ਕਿਸੇ ਨੇ। ਇੰਨੀ ਕਿ ਮੇਰੇ ਆ ਪੰਜ ਚਾਰ ਗੱਠੀਆਂ ਬਸ।
ਹਾਂ,
ਆਹਾ
ਐ ਦੇਖ ਵੀ ਬੰਦਾ ਹੈ।
ਡੰਗਰ ਤਾਂ ਕੋਈ ਦਿਖਿਆ ਨਹੀਂ ਉਰੇ।
ਆਹ ਪੈੜਾਂ ਜੀ ਹਜੇ ਤਾਂ ਡੰਗਰ ਹਾਂ
ਇਹ ਤਾਂ ਪੁਰਾਣੀ ਆ ਭੋਲੂ। ਡੰਗਰ ਨੇ ਐ ਥੋੜੋ ਵੀ ਦੋ ਤੇਰੇ ਬੱਗੀ ਨਹੀਂ ਪੱਟਿਆ, ਚਾਰ ਮੇਰੇ ਕੀ ਨਹੀਂ ਪੱਟ ਗਿਆ ਉਰੇ। ਉਹ
ਪੱਟ ਕੌਣ ਸਕਦਾ ਹੈਗਾ ਤੇ ਹਿਸਾਬ ਨਾਲ
ਜਾਂ ਵੀ ਕੋਈ ਨਿਆਣੇ ਖੇਲਦੇ ਫਿਰਦੇ ਤੇ ਉਰੇ ਉਹਨਾਂ ਦੇ ਸ਼ੰਕਰਾਂ ਦੇ,
ਉਹਨਾਂ ਉਹਨਾਂ ਨੇ ਪੱਟੀ ਹੋਣਾ।
ਉਹਨਾਂ ਦੀ ਕਾਰਸਤਾਨੀ ਹੋ ਸਕਦੀ ਆ।
ਬੂਟੇ ਚੱਲ ਪਏ ਤੇਰੇ ਵਧੀਆ ਹੁਣ।
ਪਰ ਤੇਰੀ ਰੀਸ ਥੋੜੋ ਹੋਣੀ ਸਾਤੇ, ਲੈ ਤੇਰੀ ਰੀਸ ਨਹੀਂ ਹੋਣੀ ਹੈਗੀ।
ਹਾਂ, ਵਧੀਆ ਚੱਲ ਪਏ।
ਹਲਦੀ ਵਧੀਆ ਹੋਇਆ ਜੀ,
ਹਲਦੀ ਵਧੀਆ, ਹਲਦੀ ਸੰਗਣੀ ਬਹੁਤ ਲਾਈ ਲੈਣਾ।
ਇੰਨੀ ਤਾਂ ਦੂਰ ਲਾਈ ਵੀ ਆ।
ਨਹੀਂ ਨਹੀਂ, ਬਹੁਤ ਸਸਤੇ ਆ।
ਉਹ ਪੁਰਾਣੀ ਜੰਮੀ ਆਈ ਵਿੱਚ।
ਹੂੰ। ਹੋਰ
ਵਧੀਆ, ਹੋਰ ਸੁਣਾ।
ਤਾਂ ਤਾਂ ਇਹ ਠੀਕ ਆ ਵੈਸੇ ਹੁਣ ਤਾਂ।
ਤਾਂ ਤਾਂ ਸਾਰੇ ਠੀਕ ਐ ਇਸੋਂ, ਬਿਮਾਰੀ ਠਮਾਰੀ ਤਾਂ ਕੋਈ ਇੰਨੀ ਹੈ ਨਹੀਂ।
ਹੂੰ। ਬਿਮਾਰੀ ਤਾਂ ਇੰਨੀ ਹੈ ਨਹੀਂ ਕੋਈ।
ਪੱਤਾ ਲਵੇਟੇ ਆਈ ਸੀ, ਹੁਣ ਉਹ ਵੀ ਠੀਕ ਆ।
ਹੂੰ।
ਬਾਕੀ ਹੁਣ ਤੂੰ ਮੀਂਹ ਪਵਾ ਲਵੇ, ਅੱਜ ਜੱਗ ਅੱਜ ਜੱਗ ਕਰਿਆ ਉਹੀ ਗਿਆ ਤੈਨੂੰ ਵੀ ਮੀਂਹ ਪੈ ਜਾਵੇ ਅੱਜ ਹੁਣ।
ਮੀਂਹ ਪੈ ਜਾਵੇ ਇੱਕ ਨਾ ਚੰਗੇ ਦਾ। ਹੁਣ ਦੇਖ ਲਓ ਤੁਹਾਡੇ ਜੱਗ ਵੀ ਕਿੰਨੀ ਕੁ ਤੁਸੀਂ ਉਹ ਅਹ, ਸੱਚੇ ਮਨ ਨਾਲ ਕਰਿਆ, ਕਿੰਨਾ ਕੁ ਤੁਹਾਡਾ ਪਤਾ ਲੱਗ ਜਾਣਾ।
ਅੱਛਾ, ਝੱਲੀਆਂ ਵਾਲੇ ਨੇ ਵੀ ਕਰਿਆ ਤਾਂ ਫਿਰ ਜੇ ਅਸੀਂ ਸੱਚੇ ਗੱਲ ਨਹੀਂ ਕਰਿਆ ਝੱਲੀਆਂ ਵਾਲੇ ਨੇ ਫਿਰ।
ਹਾਂ, ਉਹ ਵੀ ਮਸ- ਉਹ ਹੋਣੇ ਆ ਫਿਰ ਅੰਦਰ ਤਾਂ।
ਇੱਕ ਹੋਰ ਲੱਗਿਆ ਉਹਦਾ ਇੱਧਰ ਗਾਹਾਂ ਵੀ, ਹੁਣ ਕਿਸੇ ਦੀ ਤਾਂ ਸੁਣਨੀ ਚਾਹੀਦੀ ਉਹਨੂੰ।
ਕੌਣ? ਨਹੀਂ, ਫਿਰ ਮੈਂ ਤਾਂ ਪਤਾ ਹੀ
ਚੱਲ ਜੇ ਅਸੀਂ ਨਹੀਂ ਸੱਚੇ ਮੰਨ ਕੇ ਕਰਿਆ ਉਹਦੇ ਗਾਣੇ ਦੂਏ ਪਿੰਡ ਦੀ ਤਾਂ ਸੁਣ ਲਵੇ, ਉੱਤੇ ਪਾ ਦੇਵੇ। ਉਹ ਸਾਡੇ ਪਿੰਡ ਨਹੀਂ ਪਾਉਣਾ।
ਆਹ ਇਹ ਤਾਂ ਹੈ। ਚੜ੍ਹ ਕੇ ਤਾਂ ਆਉਂਦਾ, ਉਹ ਦਿਖਾਉਂਦਾ ਸਾਨੂੰ ਵੀ।
ਲੈ ਚੜ ਕੇ ਤਾਂ ਪੂਰਾ ਆਉਂਦਾ ਹੈ ਨਾ, ਆਹ ਠੰਡੀ ਹਵਾ ਚੱਲਦੀ ਦੇਖ ਲੈ
ਹੂੰ। ਪੈਣਾ ਤਾਂ ਚਾਹੀਦਾ ਹੁਣ ਤਾਂ ਮੀਂਹ।
ਐਨ ਪੂਰੀ ਪੂਰਾ ਚਾਹੀਦਾ।
ਰਾਤ ਰੂਤ ਨੂੰ ਆ ਜਾਵੇ ਸ਼ਾਇਦ ਅੱਜ।
ਕੱਲ ਆ ਤਾਂ ਗਿਆ ਤਾਂ ਪਰ ਪਿਆ ਨਹੀਂ ਹੈਗਾ, ਥੋੜਾ ਜਿਹਾ ਪੈ ਕੇ ਲੰਘ ਗਿਆ।
ਹੂੰ। ਹੂੰ।
ਜਦ ਤਾਂ ਤੂੰ ਕਹੀ ਗਿਆ ਲੰਘ ਜਾ ਲੰਘ ਜਾ, ਮੈਂ ਕੱਖ ਵੱਢਣੇ ਆ।
ਕੱਖ ਵੀ ਤਾਂ ਵੱਢਣੇ ਤੇ ਫਿਰ।
ਫੇ ਹੁਣ ਤੂੰ ਦੂਏ ਪਾਸੇ ਨੂੰ ਵੀ ਹੋ ਗਿਆ। ਲੈ ਦੱਸ
ਉਹ ਗਲਾਸ ਨੂੰ ਸ਼ਾਇਦ ਪੈ ਜਾਵੇ ਅੱਜ।
ਵਾਲਾ ਬਹੁਤ ਬੁਰਾ ਹਾਲ ਆ।
ਮੈਂ ਤਾਂ ਕਹਿੰਦਾ ਪੈ ਜਾਵੇ ਗੰਨੇ ਗੁੰਨੇ ਨੂੰ, ਆ ਤਾਂ ਕਿਣੀਆਂ ਜਿਹੀਆਂ ਸਿੱਟ ਕੇ ਚਾਰ।
ਉਹੀ ਕਹਿੰਦਾ ਹਾਂ
ਉਹ ਗੱਲ ਥੋੜੋ ਬਣਦੀ ਜੇ ਦੱਬ ਕੇ ਪਾ ਦੇ ਮਾੜਾ ਜਿਹਾ ਬਸ। ਉਹ ਅਮਰੂਦ ਲਾਇਆ ਕਿ ਜੰਮਿਆ ਹੋਇਆ?
ਬਸ। ਕਿਹੜਾ
ਉਹ ਅੰਬ ਕੋਲ।
ਉਹ ਜੰਮਿਆ ਵਾ
ਉਹ ਅੰਬ ਲਾਇਆ ਹੈ।
ਅੰਬ, ਪਤਾ ਨਹੀਂ ਕਿੱਥੇ ਲਿਆਇਆ ਬਾਪੂ, ਉਧਰ ਖੱਤੀ ਚੋਂ ਪੱਟ ਕੇ ਲਿਆਇਆ।
ਉੱਧਰ ਤੇ ਲਿਆਇਆ ਉਹ।
ਆ ਜੰਮਿਆ ਬਾਈ ਇਹ ਵਿੱਚੇ ਜੜ ਦੇ, ਇਹ ਵੀ ਕੱਢਣਾ ਪੈਣਾ ਇੱਥੇ ਤੇ।
ਹੂੰ। ਹੂੰ।
ਉਹ ਸੁੱਕਿਆ ਨਹੀਂ ਹੈਗਾ, ਦੇਖ ਲੈ ਅੰਬ।
ਸੁੱਕਣਾ ਕਿਆ ਹੁਣ, ਮੀਂਹ ਮੀਂਹ ਮੂੰਹ ਕਰਕੇ ਉਹ ਹੋ ਗਿਆ।
ਮਿੱਟੀ ਲੈ ਆਇਆ ਹੋਣਾ ਗੱਲ ਜਾ ਕੇ। ਹੂੰ।
ਕੋਈ ਨਾ, ਭਿੰਡੀ ਦਾ ਕੋਈ ਲੱਗਦੀ ਨੀ, ਮੈਂ ਕਹਿੰਦਾ ਬੈਣਾ ਖਾ ਗਈ।
ਬਹਿਣਾ ਖਾ ਗਈਆਂ ਸਾਰੀਆਂ, ਉਹਦੇ ਤਾਂ ਡੁੰਡ ਦਾ ਕਰੀਆਂ ਪਈਆਂ।
ਹੈਂ। ਤਾਂ ਹੀ ਡੌਲੇ ਡੌਲ ਬੈੜਾਂ ਜਿਹੀਆਂ ਆਈਆਂ ਹੋਈਆਂ ਸਾਰੀਆਂ।
ਅੰਬੀਆਂ ਕਰਕੇ ਆਉਂਦੀਆਂ ਇੱਕ ਤਾਂ, ਅੰਬੀਆਂ ਕਰਕੇ ਅੰਬੀਆਂ ਬਹੁਤ ਖਾਂਦੀਆਂ।
ਹੈਂ। ਵੀ ਆ ਵੀ ਆ ਮੱਕੀ ਜੀ ਖੜੀ ਥੋੜੀ ਜਿਹੀ, ਮੈਂ ਵੜਦਾ ਸਾਲੀ ਨੂੰ ਅੱਜ ਉਦੋਂ ਵੀ ਉਹਦੇ ਕਰਕੇ ਵੀ ਨਾ ਆਉਂਦੀ ਉਹ।
ਹੂੰ। ਡੋਲ ਡੋਲ ਆਉਂਦੀ ਇੰਨਾ ਸੋਰ ਕਰ।
ਹਾਂ। ਸਾਸੀ ਦਾ ਕਿਆ ਬਣਾਉਣਾ ਗੰਨਾ ਉਹ।
ਨੈਣਾ ਬਣਾਉਣਾ ਮੈਂ ਬਣਾਤਾ, ਤੈਂ ਕਦੇ ਨਹੀਂ ਬਣਾਉਣਾ?
ਹੈਂ। ਮਾਂ ਖੜਾ ਰਹਿਣ ਦੇ, ਡੰਗਰਾਂ ਡੁੰਗਰਾਂ ਨੂੰ ਪਾਉਣਾ।
ਨਹੀਂ ਨਹੀਂ, ਗਿਰ ਗਿਆ ਕੰਮ ਖਰਾਬ ਹੋ ਜਾਣਾ।
ਹਾਂ।
ਕਿਆ ਫਾਇਦਾ,
ਆਹ ਚੱਲ ਦੇਖ ਲੈਂਦੇ ਹਾਂ ਹੋਰ।
ਕਿਆ ਇਹ ਤੇ ਨਾਲ ਸੋਣੀ ਹੈਗੀ।
ਹਾਂ।
ਬਣਾਇਆ ਵਾ ਲੋਟ ਰਹਿੰਦਾ।
ਸਮਝ ਗਿਆ? ਆਏ ਆ ਫਿਰ ਉਪਣੇ ਮੇੜਾ ਵੱਢ ਲੈ ਜਾ ਇੱਕ
ਉਹ ਇਹ ਤਾਂ ਹੈ।
ਡੰਗਰਾਂ ਨੂੰ,
ਹੂੰ।
ਉਹ ਤਾਂ ਫਿਰ ਹੈਗਾ ਹੀ ਆ। ਚੱਲ ਚੱਲੀਏ।
ਬਈ ਇਹ ਰਹਿੰਦੇ ਆ ਦੋ ਰਹੇ ਨੀ।
ਕਿੱਥੇ? ਹਾਂ ਪੂਰੀ ਆ ਉਹ।
ਹਾਂ, ਮਾਂ ਕਿਤੇ ਉੱਥੇ ਚਲੇ ਗਿਆ ਬਲਾਚੌਰ ਕਹਿੰਦੇ ਤੇ ਜਾਣਾ।
ਲੈ ਉਹ ਲੱਗੇ ਵੀ ਦਰਸ਼ਨ ਦੇ ਆਏ ਆਪਣੇ ਦੇ ਲਾਗ ਗੁਆਂਢੀ ਦੇ।
ਕਿਹੜੇ ਤੇ? ਜੈਸੀ ਨੇ।
ਹਾਂ, ਉੱਥੇ ਕੱਖ ਕੱਢਣ ਲੱਗੇ ਵਿਚਾਰੇ ਲਾ ਖੱਤੀ ਚ।
ਉਰਲੇ ਪਾਸੇ ਜਿਹੜੇ ਉਹ ਦਰਸ਼ਨ ਦੇ ਖੇਤ ਜੇ ਹੈ।
ਹਾਂ ਉੱਥੇ।
ਚਲੋ।
ਹੂੰ
ਪੰਪ ਮੰਗਦਾ ਦੁਪਹਿਰੇ, ਮੈਂ ਕਿਹਾ ਕੱਢ ਕੇ ਰੱਖ ਲੈ, ਉੱਪਰੇ ਪਿਆ ਰਿਹਾ ਧੁੱਪ ਵਿੱਚ।
ਚੱਲ ਭੁੱਲ ਗਿਆ ਹੁਣ।
ਲੈ ਗਿਆ ਹੈ ਨਹੀਂ।
ਉਹ ਤਾਂ ਹੈਗਾ ਹੀ ਆ, ਬੱਦਲ ਲੰਘ ਰਿਹਾ ਉੱਪਰ ਨੂੰ ਮਾਰੋ ਮਾਰ।
ਹਾਂ। ਉਹ ਹਿਮਾਚਲ ਵਿੱਚ ਬਹੁਤ ਬੁਰਾ ਹਾਲ ਕਰਿਆ ਪਿਆ।
ਪਹਾੜਾਂ 'ਚ ਤਾਂ ਫਿਰ ਇੱਕ ਨਹੀਂ ਹੁੰਦਾ ਯਾਰ, ਪਹਾੜਾਂ 'ਚ ਤਾਂ ਇੱਕ ਨਹੀਂ ਆ।
ਹੈਂ? ਬੱਦਲੇ ਫਟੀ ਜਾਂਦੇ, ਦੇਖ ਲੈ, ਪਤਾ ਨਹੀਂ ਕਿਆ ਕਰੋਪੀ ਆ।
ਹੂੰ ਪਹਾੜਾਂ 'ਚ ਤਾਂ ਇੱਕ ਨਹੀਂ ਹੁੰਦਾ।
ਹਾਂ।
ਫਿਰ ਨਾ ਜਦ ਗਿਰਦਾ ਫਿਰ ਸਪੀਡ ਕਿਆ ਗਿਰਦਾ, ਰੋਡ ਹੁੰਦੀ ਆ ਪਾਣੀ
ਦੇਖ ਲੈ ਕਿੰਨਾ ਪਾਣੀ ਗਿਰਦਾ ਹੋਣਾ ਹੈ ਨੀ
ਦੇਖ ਲਓ, ਨਹੀਂ ਸਪੀਡ ਬਹੁਤ ਹੁੰਦੀ ਆ ਨਾ
ਉੱਪਰ ਤੇ ਜਾ ਗਿਰਦਾ।
ਪਹਾੜਾਂ ਵਿੱਚੋਂ ਪਾਣੀ ਜੇ ਥੱਲੇ ਨੂੰ ਆਉਣਾ, ਸਪੀਡ ਜ਼ਿਆਦਾ ਹੁੰਦੀ ਆ ਨਾ, ਫਿਰ ਰੁੜਨੇ ਦੀ ਸਪੀਡ ਜ਼ਿਆਦਾ ਉਹਦੀ ਪਾਣੀ ਦੀ।
ਹਾਂ।
ਆਹ ਚੱਕਰ ਆ, ਹੋਰ ਤਾਂ ਕੋਈ ਨਹੀਂ।
ਆਲੇ ਦੁਆਲੇ ਬਹੁਤ ਜਗ੍ਹਾ ਦੋ ਦੋ ਤਿੰਨ ਤਿੰਨ ਵਾਰੀ ਫੜ ਲਿਆ ਇਤਨੇ ਆਰਾਮ ਨਾਲ।
ਬਹੁਤ ਆ। ਹੇਮਕੁੰਟ ਸਾਹਿਬ ਵੀ ਨਹੀਂ ਉਦੋਂ ਕਾਫੀ ਗਿਰਿਆ।
ਹਾਂ।
ਚੱਲ ਵੱਢ ਕੱਖ ਫੇਰ ਚੱਲੀਏ, ਦੇਖੀਏ।
ਵੜਦੇ ਆ, ਆਹ ਹਲਦੀ ਠੋਕ ਦੇਣੀ ਦੀ ਕੋਈ।
ਹੋ ਗਿਆ ਟੋਕਣਾ, ਇਹਨੂੰ ਪਾਣੀ ਲਾਉਣਾ ਪੈਣਾ, ਸੌ ਪੰਗੇ ਕਰਨੇ ਪੈਣੇ।
ਆ ਕਿਆ ਉਹਦੀ ਪੀਪੀ ਨਾਲ ਪਾਣੀ ਪਾ ਲਿਆ, ਇੱਕ ਹੋਲੀ ਪਈ ਆ ਆਹ ਕੋਲ ਤੇਰੇ।
ਹੂੰ ਚੱਲ ਦੇਖਦੇ ਆ।
ਲੈ ਪੱਟ ਫੜ ਬੰਨਾ ਲਿਆ। ਕਿਆ ਪਤਾ।
ਗੱਠੀ ਵੀ ਨਹੀਂ ਖਾਧੀ ਵੀ ਹੈਗੀ ਵੀ ਗੱਠੀ ਵੀ ਉਹ ਖਾਧੀ ਵੀ ਹੋਵੇ। ਵਿੱਚ ਆ ਵੀ ਆ ਗਏ ਜੀ ਜੰਤੂ ਭਾਈ, ਇਹਨਾਂ ਨੇ ਵੀ ਰਹਿਣਾ ਏ।
ਐ ਪਾ ਦੇ ਇਹਨੂੰ ਵਿੱਚ ਉਹ ਕਰਕੇ ਪਾ ਦੇ।
ਆ ਦੇਖ
ਕਿਸੇ ਨੇ ਮੈਂ ਕਹਿੰਦਾ ਕੱਚੀ ਹਲਦੀ ਲਈ ਹੋਣੀ ਹੈ।
ਹੈਂ
ਕੱਚੀ ਹਲਦੀ ਕਿਸੇ ਨੂੰ ਚਾਹੀਦੀ ਹੋਣੀ।
ਕਿਆ ਪਤਾ।
ਇਹ ਤਾਂ ਪਿਓਰ ਹਲਦੀ ਹੈ ਯਾਰ।
ਹੂੰ ਹੂੰ
ਐ ਨਹੀਂ ਜਾਂਦੀ ਪੀਲੀ ਪੀਲੀ ਕਿਤੇ।
ਚੱਲ ਕੋਈ ਨਹੀਂ, ਚੱਲ ਚੱਲੀਏ। ਹਵਾ ਚੱਲ ਪਈ ਹੁਣ, ਮਾਰੋ।
ਛਟੀਆਂ ਹੁਣ ਤਾਂ ਹੋ ਗਈਆਂ ਹੋਣਗੀਆਂ ਹੈ।
ਛਟੀਆਂ ਤਾਂ ਹੋ ਗਈਆਂ। ਹਾਂ ਹੁਣ ਹੋਰ ਗੱਡੀਆਂ ਗੱਡੀਆਂ ਵੀ ਚਾਹੀਦੀਆਂ ਇਹ।
ਟੇਢੀਆਂ ਹੀ ਹੋਈ ਜਾਂਦੀਆਂ ਸਾਲੀਆਂ।
ਉਹ ਟੇਡੀਆਂ ਤਾਂ ਹੋਣਾ ਹੀ ਇਹਨਾਂ ਨੇ, ਹਵਾ ਗੱਲ ਬਹੁਤ ਬੜੀਆਂ ਹੋ ਗਈਆਂ।
ਹਾਂ।
ਐਡੀ ਐਡੀਆਂ ਤਾਂ ਬਿਮਕੋ ਦੇ ਬਰਾਬਰ ਆਉਣੀਆਂ ਹੁਣ ਤਾਂ ਇਹ। ਆ ਗਿਆ ਉਹ।
ਅਸਲ ਵਿੱਚ ਸਪਰੇਅ ਕਰਕੇ ਥੱਲੇ ਦੇ ਪੋਲੀਆਂ ਹੋ ਕੇ ਗਿਰਦੀਆਂ ਨੇ। ਇੱਕ ਵੀਰ ਪਾਣੀ ਵੀ ਇਦਾਂ ਹੀ ਛੱਡੀ ਜਾਂਦਾ ਉਹਦੇ ਕਰਕੇ, ਪਾਣੀ ਕਰਕੇ ਭਰ।
ਹਾਂ ਪਾਣੀ ਬਹੁਤ ਲੱਗਦਾ ਇਹਨਾਂ ਨੂੰ। ਮਿੱਟੀ ਵੀ ਨਹੀਂ ਚੜਾਈ ਤਾਂ ਉਹਨਾਂ ਵਾਂਗੂ।
ਹਾਂ।
ਉਹ ਕੌ ਡਲੀਆਂ ਉਹ ਕਹੀਆਂ ਕਿ ਮਿੱਟੀ ਵੀ ਚੜਾਉਂਦੇ ਆ ਉਹ ਆਲੂ ਵਾਲੀ ਕਹੀ ਗੱਲ।
ਹਾਂ। ਐ ਬਿੰਗਾਂ ਟੇਢੀਆਂ ਚੱਲ ਹੋ ਗਈਆਂ ਤਾਂ ਸਹੀ ਹੋ ਹੌਲੀ
ਬਸ ਸਿੱਧੀਆਂ ਹੀ ਆ, ਵਿੰਗੀਆਂ ਟੇਢੀਆਂ ਦਾ ਕੋਈ ਚੱਕਰ ਨਹੀਂ,
ਖੋਲ ਦੇਣੇ ਐ ਮੈਂ ਸੁੱਬੇ ਜੇ ਪਹਿਲਾਂ ਸਿੱਧੀਆਂ ਹੋ ਜਾਣਾ।
ਸਿੱਧੀਆਂ ਕਰਦੀ ਬਸ ਇਹਨਾਂ ਨੂੰ।
ਹਾਂ, ਖੋਲ ਕੇ ਦੇਖਿਆ ਇੱਕ ਅੱਧਾ
ਚੱਲ ਹਲੇ ਥੋੜੋ ਸਿੱਧੀਆਂ ਹੋਣਾ ਇਹਨਾਂ ਨੇ,
ਹੋ ਜਾਣਾ।
ਇਹ ਤਾਂ ਗਾਹਾਂ ਸਿੱਧੀਆਂ ਹੋਣਗੀਆਂ ਹੁਣ ਤੇਰੇ ਮਿਹੜੇ ਬੰਨੇ ਵੇ।
ਦੇਖ ਤਾਂ ਲਵਾਂ ਮਾੜੀ।
ਹਲੇ ਔਖਾ ਖੜਨਾ ਇਹਨਾਂ ਨੇ।
ਕਰ ਜਾਣਾ ਇਹ
ਖੜਤਾ ਜਾਣਾ ਆਪੇ ਇਹਨਾਂ ਨੇ, ਸਿੱਧੀਆਂ ਹੋ ਜਾਣਾ ਦੋ ਚਾਰ ਦਿਨ ਚ, ਐਂ ਤਾਂ ਕੋਈ ਗੱਲ ਨਹੀਂ ਹੈਗਾ, ਹੋ ਜਾਣਾ ਸਿੱਧੀਆਂ ਇਹਨਾਂ ਨੇ। ਚੱਲ ਵੱਢ ਲਾ ਕੱਖ, ਚੱਲੀਏ।
ਗੱਲ ਗੱਲਾਂ ਬਹੁਤ ਲੱਗਦੀਆਂ ਸਾਲੀਆਂ।
ਬਹੁਤ ਜ਼ਿਆਦਾ ਅਚਾਰ ਪਾ ਲਾ
ਚੱਲ ਗੁਰਦੁਆਰੇ ਦੇ ਹੋਏ ਨੇ, ਗੁਰਦੁਆਰਾ ਸਾਹਿਬ,
ਤੂੰ ਕਿਹੜੇ ਅਚਾਰ ਪਾਉਂਦਾ ਇਹਨਾਂ ਦਾ?
ਗੁਰੂ ਘਰ,
ਹੂੰ
ਗੁਰੂ ਘਰ ਦੇ ਬਾਜ਼ਾਰ ਚ ਫਿਰ ਕੰਮ ਆ ਜਾਂਦਾ।
ਤੈਨੂੰ ਕਿਹਾ ਤਾਂ ਹੈਗਾ ਵੀ ਪਾ ਕੇ ਤਾਂ ਖਾਣ ਵਾਸਤੇ ਤਾਂ ਪਾ ਲਾ ਮਾੜਾ ਮੋਟਾ।
ਘਰ ਦੇ ਸਾਰੇ ਨਿਕੰਮੇ ਆ। ਦੇਖ ਕਿੱਡੀ ਕਿੰਨੀਆਂ ਲੱਗਾ, ਬਹੁਤ ਲੱਗਦੀਆਂ ਦੇਖਦਾ।
ਦੇਖਤਾ ਸਹੀ,
ਹਾਂ,
ਲਾਏ ਨਿੰਬੂ ਤੇ
ਲਾਓ ਗਈਆਂ ਗੱਲ ਕਰਾਂ।
ਨਿਕਲੀਆਂ ਗਲਗਲਾਂ, ਇੰਨੇ ਲੱਗੇ ਵੇ ਕੋਈ ਅੰਤ ਨਹੀਂ
ਹਾਂ, ਹੋਰ ਤਿੰਨ ਚਾਰ ਥੈਲੇ ਹੋ ਜਾਂਦੇ ਆ ਨਾ ਵਿੱਚੋਂ, ਪੰਜ ਸੱਤ ਬੂਟੇ ਆ।
ਜ਼ਿਆਦਾ। ਕਿੰਨੇ ਬੂਟੇ?
ਕਿੰਨੇ ਕਹੂੰਗੇ? ਇੱਕ, ਦੋ, ਚਾਰ, ਚਾਰ, ਅੱਠ, ਬਾਰਾਂ, ਤੇਰਾਂ ਕੁ ਬੂਟੇ ਆ।
ਪੰਦਰਾਂ ਵੀਹ ਬੂਟੇ ਹੋਣੇ ਆ। ਹੂੰ ਚੱਲ ਕੋਈ ਨਹੀਂ, ਚੱਲ ਠੀਕ ਆ, ਚੱਲੀਏ ਫਿਰ, ਵੱਢ ਕੱਖ। ਲਓ ਬਈ, ਸਾਡਾ ਬੰਦਾ ਵੀ ਪਹੁੰਚ ਗਿਆ,
ਕੀ ਗੱਲ ਜੀ?
ਰੇਹ ਦੀ ਰੇਹੜੀ ਭਰ ਕੇ ਲਿਆਇਆ ਹੈ
ਹਾਂਜੀ।
ਨਾ। ਫਿਰ ਪਹਿਲਾਂ ਪਾਣੀ ਕਾਹਤੇ ਲੱਗ ਗਿਆ ਤਾਂ ਤੂੰ ਜਿਹਦੇ ਇਹਨਾਂ ਚ ਰੇਹ ਪਾਉਣਾ ਤਾਂ
ਪਰ ਇਹਨਾਂ ਨੂੰ ਤਾਂ ਪਾਣੀ ਲਾਤਾ, ਮੁਰਲੇ ਗਮਲਿਆਂ 'ਚ ਪਾਉਣਾ ਤਾਂ।
ਇਹਨਾਂ ਚ ਵੀ ਤਾਂ ਪਾਉਣਾ ਹੀ ਤਾਂ।
ਹੁਣ
ਹੁਣ ਇਹ ਤੈਨੂੰ ਪਤਾ ਹੋਊ, ਤੂੰ ਫਿਰ ਰੇਹ ਵੀ ਲਿਆਇਆ, ਤੂੰ ਉੱਪਰ ਤੇ ਪਾਣੀ ਵੀ ਲਵਾ ਗਿਆ ਇਹਨਾਂ ਨੂੰ।
ਚਾ ਫਿਰ ਹੁਣ ਮੈਂ ਇਹਦੀ ਟੋਕਰੀ ਭਰ ਕੇ ਰੱਖ ਦੂੰਗਾ ਇਹਨਾਂ ਲਈ, ਮੁਰਲੇ ਗਮਲਿਆਂ 'ਚ ਪਾ ਦਿੰਦਾ।
ਉਹਨੂੰ ਨਹੀਂ ਪਾਣੀ ਲਾਇਆ ਤਾਂ।
ਤੁਸੀਂ ਲਾਉਂਦੇ ਤੇ ਬਾਅਦ 'ਚ ਨਿੰਮ ਨੂੰ ਤੁਸੀਂ
ਉਹ ਕਿਆਰੀ ਤਾਂ ਤੈਂ ਭਰੀ ਆ ਨਾ, ਮੇਰਾ ਲਾ ਦੇ ਤੂੰ।
ਉਹਦਾ ਮੈਂ ਪੈਪ ਰੱਖ ਕੇ ਭਰਤੀ ਦੀ।
ਆਹੋ ਫਿਰ।
ਉਹ ਨਿੰਮ ਨੂੰ ਤੁਸੀਂ ਪਾਇਆ ਇੱਧਰ।
ਹੂੰ
ਹੁਣ ਫਿਰ ਪਿੱਛੇ ਮੂਹਰੇ ਨੂੰ ਲੈ ਕੇ ਜਾਵਾਂ ਰੇੜੀ?
ਮੂਰੀ ਪਾਉਂਗਾ ਇਹਨੇ ਗਮਲੇ 'ਚ ਪਾ ਲਾ, ਬਾਕੀ ਇੱਥੇ ਤਾਰ ਲਈ, ਕੱਲ ਨੂੰ ਸੁੱਕੇ ਤੇ ਪਾ ਦੀ, ਰਲਾ ਦੀ ਵਿੱਚ।
ਠੀਕ ਹੈ ਜੀ।
ਚੱਲ ਦੇਖ ਤੇਰੇ ਗਮਲਿਆਂ 'ਚ ਕਿੰਨਾ ਕੁ ਪੈਂਦਾ, ਦੇਖੀਏ। ਗਮਲਿਆਂ ਨੂੰ ਤਾਂ ਨਹੀਂ ਪਾਣੀ ਲਾਇਆ ਵਾ। ਹੂੰ ਕਿੱਦਾਂ ਸ਼ੈਂਪੀ, ਠੀਕ ਆ? ਚੱਲ ਫਿਰ ਮੈਂ ਆ ਗਿਆ ਮੂਰੇ ਨੂੰ, ਚੱਲ। ਨਾ ਹੁਣ ਇੱਕਣਾ ਨਹੀਂ ਪੈਣਾ ਇਹ, ਪਹਿਲਾਂ ਥੱਲੇ ਤਾਰ ਲੈ ਇੱਥੇ, ਹੋਰ ਲੈ ਇਹਨੂੰ।
ਸਾਰਾ ਹੀ
ਘਾਹ ਜੰਮਿਆ ਹੈ ਕਿ ਨਹੀਂ?
ਆ ਗਿਆ ਥੋੜਾ ਛੋਟਾ ਜਿਹਾ।
ਲੱਗ ਗਿਆ ਹੈ ਨਾ।
ਨੀਚੇ ਉਤਾਰਨਾ
ਪੱਲੀ ਵਿਛਾ ਲੈਣੀ ਦੀ ਪੁੱਤ,
ਹੁਣ ਤਾਂ ਮੈਂ ਉਤਾਰ ਲਿਆ, ਥੋੜਾ ਜਿਹਾ ਉਤਾਰ ਦਿੰਦਾ ਹਾਂ, ਕਿੰਨਾ ਕੇ ਪੈਣਾ।
ਸਾਰੇ ਹੀ ਬਸ ਆ ਲੈ ਉਹਦੇ ਵਿੱਚ ਨੂੰ ਪੈ ਗਏ ਸਾਰੇ।
ਪੱਲੀ ਵਿਛਾ ਲੈਣੀ ਦੀ ਥੱਲੇ, ਪੱਲੀ ਵਿਛਾ ਕੇ ਭੋਰ ਕੇ ਇਹਨੂੰ ਬਰੀਕ ਕਰਕੇ ਉਹਦੀ ਜੜਾਂ 'ਚ ਪਾ ਦੇਣਾ। ਤਾਂ ਦੇਸੀ ਰੇਹ ਪਾਉਣ ਲੱਗੇ ਆ ਹੁਣ, ਜਾਂ ਗਮਲੇ ਸਾਰਾ ਕੁਝ ਲਾ ਲੂ ਕੇ।
ਸੁੱਕਾ ਚਾਹੀਦਾ।
ਹੈ ਤਾਂ ਸੁੱਕਾ ਹੀ ਆ, ਗਿੱਲਾ ਨਹੀਂ ਹੈਗਾ, ਰੇਹ ਸੁੱਕਾ ਹੀ ਆ।
ਜੰਮਿਆ ਕੱਖ ਜਾਂ ਕਿ ਨਹੀਂ?
ਘਾਹ ਜੰਮਿਆ ਆ ਵਿੱਚ, ਦੂਆ ਕੱਖ ਵੀ ਜੰਮਿਆ ਆ।
ਦੂਆ ਹੁਣੀ ਕੱਢ ਕੱਢ ਦੇ।
ਘਾਹ ਵੀ ਜੰਮਿਆ ਆ, ਲੱਗ ਗਿਆ ਦੇਖਣਾ, ਦੇਖ। ਹੂੰ ਹੂੰ ਜੰਮਿਆ ਆ ਦਿਖਦਾ, ਪੰਜ ਚਾਰ ਦਿਨਾਂ ਚ ਲੱਗ ਜੂ ਦੇਖਣਾ।
ਬਹੁਤਾ ਵੀ ਨਾ ਪਾ ਦੀ, ਫੂਕ ਵੀ ਦਿੰਦਾ ਹੁੰਦਾ।
ਹੈ
ਮੈਂ ਫੂਕ ਵੀ ਦਿੰਦਾ ਇਹ ਦਰਖਤ ਨੂੰ, ਗਮਲੇ 'ਚ ਬਹੁਤਾ ਨਾ ਪਾ ਦੀ। ਹਾਂ
ਗਮਲੇ 'ਚ ਕਹਿੰਦਾ ਵੀਰਾ, ਕਹਿੰਦਾ ਬਹੁਤਾ ਨਾ ਪਾ ਦੀ ਕਿਤੇ, ਭਰ ਭਰ ਕੇ ਪਾ ਦੇਵੇ।
ਹਾਂ, ਮਿੱਟੀ ਥੋਂ ਕਿਤੇ ਇਹੀ ਪਾ ਦੂੰ।
ਮੈਂ ਕਹਿੰਦਾ ਬਹੁਤਾ ਤਾਂ ਨਹੀਂ ਇੰਨਾ ਕਿ। ਬਾਕੀ ਆ ਉਧਰ ਰਤਾ ਰਿਹਾ ਰੇੜੀ ਮੂਰੇ। ਆਏ ਸਰਕਸ ਦੇਖਣ ਗਏ ਤੇ ਗਈ ਨਹੀਂ ਫਿਰ ਕਾਹਤੇ?
ਨਹੀਂ, ਵੈਸੇ ਜਦ ਹਲੇ ਸ਼ੁਰੂ ਨਹੀਂ ਤਾਂ
ਹਾਂ,
ਉਹ ਬੰਦਾ ਸਪੈਸ਼ਲ ਬੁਲਾ ਕੇ ਗਿਆ।
ਹੋਇਆ।
ਉਹਦਾ ਢੋਲ ਨਹੀਂ ਫਿਰਦਾ, ਤੁਹਾਨੂੰ ਬੁਲਾਉਂਦਾ ਫਿਰਦਾ ਤਾਂ ਕਹਿੰਦਾ ਆਜੋ ਆਜੋ।
ਉਹ ਮਾਂ ਕਿਤੇ ਇਕੱਠੇ ਕਰਦਾ ਪੈਸੇ, ਮੈਂ ਕਿਹਾ ਨਿਬੇੜ ਲਿਆ ਹੁਣ ਕੰਮ।
ਲੈ ਇਹ ਗਈ ਨਹੀਂ ਦੇਖਣ।
ਨਾ ਜਾਓ ਜੀ ਕਿੱਥੇ ਇਹ ਸਰਕਸਾ ਫੋਨ ਤੇ ਦੇਖੀ ਜਾਂਦੇ। ਹਾਂ,
ਇਹਨਾਂ ਨੂੰ ਫੋਨ 'ਚ ਹੀ ਸਰਕਸਾਂ ਮੁੱਕਦੀਆਂ ਇੰਨੀਆਂ।
ਉਹ ਪਹਿਲਾਂ ਹੀ ਤਾਂ ਨਿਆਣੇ, ਪੱਕੀ ਗੱਲ ਆ।
ਉਹ ਅੱਗੇ ਹੀ ਹੁੰਦਾ ਤਾਂ ਜਾਂ ਕੋਈ ਦੇਖਣਾ ਹੀ ਨਹੀਂ ਤਾਂ। ਹੁਣ ਤਾਂ ਇਹਨਾਂ ਦੇ ਫੋਨ 'ਚ ਰਹਿ ਤਾਂ ਸਰਕਸ ਆ ਨਵੀਂ ਤੇ ਨਵੀਂ
ਪਹਿਲਾਂ ਚੌ ਚੜ ਜਾਂਦਾ ਤਾ ਬੰਦੇ ਨੂੰ ਦੇਖਣ ਨੂੰ।
ਹੈ ਤਾਂ ਨਹੀਂ। ਟੈਂਕੀ 'ਚ ਲਾ ਕੇ ਪੁੱਤ ਉੱਪਰ ਨੂੰ ਚੱਲ ਰਹਿਣ ਦੇ, ਪਰਤੀ ਬੜੀ ਆ ਵੀ ਬੰਦ ਕਰ ਦੇ ਉਧਰ।
ਪੜਦੀ ਉੱਪਰਲੀ ਮੈਂ ਉਹ ਬੰਦ ਕਰ।
ਹੈਂ, ਠੀਕ ਹੈ,
ਕਿੱਦਾਂ ਬੋਲਦਾ ਨਹੀਂ ਹੈਗਾ,
ਉਹ ਤਾਂ ਰਹੇਗਾ।
ਗੁੱਸੇ ਆ
ਇਹ ਉਹ ਬੈਠਾ,
ਦੱਲੀ, ਗੁੱਸੇ ਹੋਇਆ ਵਾ ਬਾਈ।
ਉਹ ਬੈਠਾ।
ਪਾਤਾ
ਇਹ ਜੇਠ ਦਾ ਮੁੰਡਾ ਇੱਕ ਚ ਪਾਇਆ ਹਲੇ।
ਆ, ਪਾ ਦੇ ਬਸ ਥੋੜਾ ਥੋੜਾ ਇਹਨਾਂ ਨੂੰ ਗੁੱਟ ਦੇ ਫਿਰ। ਉਹ ਲੈ ਲਾ
ਕਿਸੇ ਉਹਦਾ ਫੜੀ ਹੋਏ ਆ ਕੱਖ ਜੀ ਸਾਹਿਬ।
ਹੋ ਗਿਆ।
ਤਸਲਾ ਲੈ ਲਾ, ਸਾਈਡਾਂ 'ਤੇ ਪਾਉਣ ਵਾਲੇ, ਠੀਕ ਆ।
ਠੀਕ ਆ ਜੀ। ਇਹ
ਉਹ ਵਿੱਚ ਨਹੀਂ ਪਾਉਣਾ, ਉਹਦੇ ਵਿੱਚ ਤੇ ਕੱਢ ਦੇ। ਹਾਂ, ਫੁੱਲਾਂ ਦੇ। ਬਾਕੀ ਦੱਲੀ ਨੂੰ ਪੁੱਛ, ਦੱਲੀ ਠੀਕ ਆ? ਓ ਕੋਈ ਨੁਕਸਾ ਤਾਂ ਦੱਸ ਦੇ।
ਠੀਕ ਆ, ਠੀਕ ਆ।
ਤਸਲਾ ਰਿਆ ਇਹ ਤੇਰੇ ਸਾਹ ਨਾਲ ਹੋ ਜਾਣਾ ਤੇ ਗੜਾ ਦੇਣਾ ਮੈਂ, ਫਿਰ ਤੇਰਾ ਰੌਲਾ ਪੈ ਜਾਣਾ।
ਉਹ ਨਹੀਂ ਖਿੜਦਾ।
ਤਸਲਾ ਲਿਆ ਜਾਂ ਆਉਣ ਨੂੰ ਕਰੋ।
ਲੜੀ ਕਾਹਤੇ ਜਾਂਦੇ ਆ?
ਬਸ ਠੀਕ ਆ, ਐਨ ਠੀਕ ਪਾਉਂਦਾ।
ਕੰਡੇ ਆ ਇਹਨੂੰ।
ਹਾਂ ਹਾਂ, ਮੈਂ ਹੀ ਲਾਇਆ ਇਹ, ਮੈਨੂੰ ਪਤਾ ਜੀ।
ਹਾਂ, ਪਾ ਦੇ ਸਾਰਿਆਂ ਨੂੰ। ਆ ਗੈਂਦਿਆਂ ਨੂੰ ਵੀ ਪਾ ਦੀ ਜਿਹੜੇ ਲਾਏ ਵੇ ਆ।
ਉਹਨਾਂ ਵੀ ਆ ਦੇਖਿਆ ਵੀ ਲੱਗੇ
ਹੈਂ
ਉਹਨਾਂ ਨੂੰ ਲੈ ਆਏ ਆ।
ਦੱਲੀ, ਚੌਲ ਕਿੰਨੀ ਵਾਰੀ ਖਾਧੇ ਫਿਰ ਅੱਜ?
ਹੈਂ, ਆ ਥੋੜੀ ਖਾਤੇ ਆ ਇੱਕ ਵਾਰੀ ਬਸ, ਇੱਕ ਵਾਰੀ ਖਾਧਾ।
ਚੌਲ ਸੱਚੋ ਸਾ ਦੱਸ ਦੇ। ਦੋ ਵਾਰ ਤਾਂ ਵੇਤੇ ਲੈ ਗਿਆ ਤੂੰ।
ਕਿੱਥੇ ਦੋ ਵਾਰ ਲੈ ਗਿਆ ਤੂੰ?
ਹਾਂ
ਮੈਂ ਦੋ ਵਾਰ ਖਾਣੇ ਆਉਂਦਾ, ਮੈਂ ਸੱਟਣਾ ਦਾ ਉੱਥੇ।
ਹਾਂ, ਦੇਖ ਲਾ। ਹੋ ਠੀਕ ਆ। ਕੱਖ ਕੱਢ ਵੀ ਆਇਆ ਜਿੰਨੀ ਛੇਤੀ ਖਾਲ ਚੋਂ।
ਪੱਦੇ ਵੀ ਕਿੰਨੇ ਲੱਗੇ ਹੋਏ ਆ।
ਬਾਪੂ ਇਹਦੇ ਚ ਕਿਵੇਂ ਪਾਵਾਂ?
ਇਹਦੇ ਚ ਬਰੂਰ ਦੇ ਥੋੜਾ ਕਰਕੇ, ਦੋਹਾਂ ਚ ਥੋੜਾ ਥੋੜਾ ਬਰੂਰ ਦੇ ਇਹ ਚ ਪਾ ਦੇ ਪੈਣਾ, ਥੋੜਾ ਥੋੜਾ ਬਰੂਰ ਦੇ ਦੋਹਾਂ ਚ,
ਮੈਂ ਪਹਿਲਾਂ ਅੱਗੇ ਪਾ ਦਿੰਦਾ ਹਾਂ।
ਬੀਜ ਸਾਰਾ ਹੀ ਤੇ ਮੁੱਠੀ ਤਾਂ ਸਾਰੇ ਹੀ।
ਦੋਹਾਂ ਚ ਥੋੜਾ ਥੋੜਾ ਪਾ ਦੀ। ਹੂੰ ਹੂੰ ਬਸ ਝਾੜ ਦੀ ਉੱਪਰ ਤੇ ਪੱਤਿਆਂ ਉੱਪਰ ਤੇ ਬਰੂਰ ਦੇ ਸਾਰੇ ਚ ਪਾ ਦੇ।
ਹੂੰ, ਸਕੂਲ ਨਹੀਂ ਗਿਆ ਅੱਜ ਓਏ?
ਇਹਦੇ ਵਿੱਚੋਂ ਕੱਖ।
ਬਸ, ਬ- ਬੁਖਾਰ ਦਾ ਬਹਾਨਾ ਲਾ ਕੇ ਛੁੱਟੀ ਕਰ ਲੈਂਦਾ ਤੀ ਇੱਧਰ।
ਕੱਲ ਵੀ ਛੁੱਟੀ ਕਰੀ ਵੀ ਦੀ ਤਾਂ ਆ, ਫੇ ਅੱਜ ਵੀ।
ਦੇਖਿਆ, ਅੱਜ ਫਿਰ ਛੁੱਟੀ ਕਰ।
ਕੱਲ ਨੂੰ ਸੰਡੇ ਹੋ ਗਿਆ, ਸੋਮਵਾਰ ਨੂੰ ਫੇਰ ਕਰ ਲੈਣੀ ਆਪਾਂ ਨੇ।
ਮੈਂ ਇਹਨੂੰ ਕੱਲੇ ਕਹਿੰਦਾ ਤਾ, ਕੱਲ ਨੂੰ ਬਹਾਨਾ ਲਾ
ਹੈਂ,
ਇਹ ਮਾਰ ਬੱਕੀ ਆ।
ਦੇ ਬੁਖਾਰ ਦਾ।
ਪੱਕੀ ਉਹ ਛੁੱਟੀ ਮਾਰ ਲਾ ਦੱਲੀ ਵਾਂਗੂ।
ਰਹਿਣ ਦੇ ਫਿਰ।
ਹੋ
ਤੇ ਮਾਨਾ ਟਾਈਮ ਤੋਂ ਛੁੱਟੀ ਮਾਰਨੀ ਹੈ, ਹੁਣ ਕਿਹਾ ਬਗਾ ਚੜ ਗਏ।
ਦੇਖ ਲਾ ਦੱਲੀ।
ਬਹਾਨੇ ਲਾਉਂਦਾ ਬਹਾਨੇ।
ਕੋਈ ਨਹੀਂ, ਤੂੰ ਵੀ ਬਥੇਰੇ ਰੋਈ ਕਰਦਾ ਤਾਂ ਬਹਾਨੇ।
ਹਾਂ, ਹੁਣ ਰੋਏਗਾ ਤਾਂ ਮੈਂ ਨਹੀਂ ਜਾਣਾ।
ਹਾਂ, ਹੋਰ ਕਾ ਸਾਰੇ ਮੁੱਠੀ ਮੁੱਠੀ ਪਾਈ ਜਾਣੀ ਦੀ।
ਬਾ ਹੁਣ ਇੱਧਰ ਲਈ ਲੈਣ ਤਾਂ ਆਊਗੀ ਅੱਜ।
ਚਾ ਕਰ ਲੈ ਜਿੱਕਣਾ ਕਰਨਾ।
ਤੂੰ ਐ ਕਰ, ਪਤਾ ਨਹੀਂ ਤਸਲਾ ਲੈ ਲੈ ਯਾਰ।
ਚੱਲ ਠੀਕ ਆ। ਦੱਲੀ ਮੰਨਦਾ ਤਾਂ ਹੈ ਨਹੀਂ।
ਹੁਣ ਮੈਂ ਲੈ ਆਉਂਦਾ।
ਓਏ, ਓ ਚੱਕ ਲੈ, ਓ ਪਿਆ ਤਸਲਾ।
ਉਹ ਤਾਂ ਦੂਆ ਪਾਪਾ।
ਉਹ ਚੱਕ ਲੈ। ਤਾਂ ਕਿਆ ਹੋ ਗਿਆ, ਧੋ ਕੇ ਫੇਰ ਰੱਖਦੀ ਉੱਥੀ ਹਨਾ ਵੀ ਦੱਲੀ। ਪਾ ਦੇ ਪਾ ਦੇ।
ਤਸਲਾ ਭਰ ਲਿਆ, ਉਹਨੇ ਭਰ ਲਿਆ ਜਾ।
ਬਾਪੂ ਕਿੱਥੇ ਆ ਤੇਰਾ?
ਆਈ ਤਾਂ ਉਹਦਾ ਖਾ ਲੈ ਤੇ।
ਮੇਰੇ ਸਾਹਮਣੇ ਦਸ ਵਾਰੀ ਖਾਧੇ ਇਹਨੇ।
ਮੇਰੀ ਗੱਲ ਸੁਣਦਾ ਮੈਂ ਐ ਦੱਸ, ਸਿੱਧੇ ਵੇ ਬੈਠ ਕੇ ਮੈਂ ਬੈਠਾ ਦਾ ਸਿੱਧੇ ਝੱਟ ਤੇ ਮੇਰੇ ਕਹਾਂ ਲੱਗਾ ਉਹਦਾ ਇਹ।
ਹਾਂ, ਉਹੀ ਗੱਲ ਆ। ਤੈਨੂੰ ਭਈਆਂ ਨਾਲ ਰਲਾਉਂਦਾ ਵੀ ਭਈਆਂ ਕੋਲ ਰਹਿੰਦਾ, ਚੌਲ ਜ਼ਿਆਦਾ ਖਾਣ ਲੱਗ ਗਿਆ, ਐਂ ਕਹਿੰਦਾ ਤੈਨੂੰ ਇਹ।
ਹਾਂ,
ਚੌਲ ਹਾਇਓ ਬਹੁਤ ਸਵਾਦ ਤੇ ਕਿਆ ਦੱਲੀ।
ਪਿਆਰ ਚੱਕਣਾ ਉੱਤੇ ਹੀ ਸਵਾਦ ਤੇ ਬੈਠੇ ਹੀ ਸਵਾਦ ਤੇ।
ਹਾਂ, ਪਰਾਂ ਵੀ ਲੱਗਿਆ ਵਾ ਤੇ
ਚੱਲੀਆਂ ਵੀ ਤੇ
ਹੋਰ ਕੀ,
ਅੱਜ ਮੀਂਹ ਜ਼ਿਆਦਾ ਪਵਾਉਂਗੇ ਫਿਰ ਹੈ?
ਹੋਰ ਕੀ। ਜਿੱਦਾਂ ਮੀਂਹ ਹਟਣਾ ਟਾਈਮ ਹੁੰਦਾ, ਹੁਣ ਕਹਿੰਦਾ ਬੱਸ ਕਰ, ਬੱਸ ਕਰ।
ਪਊਗਾ ਮੀਂਹ ਕਿ ਨਹੀਂ?
ਫੇ ਹਟਾਉਣੇ ਦੇ ਲਾਉਣ ਲੱਗ ਜਿਓ, ਤਾਂ ਕਿਆ ਹੋ ਗਿਆ।
ਉਹ ਬਾਈ ਤੇਰੇ ਨਾਲ ਧੱਕਾ ਕਰਦੇ ਆ, ਤੇਰੀ ਚੋਈ ਚ ਖਾ- ਜੀਰੀ ਹੈ ਨਾ, ਤਾਂ ਮੀਂਹ ਪਵਾਈ ਜਾਂਦੇ ਆ।
ਮੇਰੀ ਵੀ ਤਾਂ ਉੱਥੇ ਹੀ ਆ। ਇਹਦੀ ਕਿਹੜੀ ਆ?
ਹੈ
ਮੇਰੀ ਇਹ ਜੋਈ ਵਿੱਚ ਹੈ।
ਕੀਲਾ ਇਹਦਾ ਐਤਕੀ ਤਾਂ ਆਇਓ ਨਹੀਂ ਇਹ।
ਹੈਗੀ ਆ, ਕੀਲਾ ਤਾਂ ਹੈਗਾ ਹੀ ਆ ਸਾਲਾ।
ਨਹੀਂ ਹੈ ਨਹੀਂ,
ਉਹ ਵੀ ਉੱਚਾ ਹੀ ਆ ਇਹਦਾ ਤਾਂ, ਚੋਈ ਤਾਂ ਸਾਡੀ ਆ
ਉਹ ਚਾਹੀਦਾ
ਹਾਂ,
ਜ਼ਮੀਨ, ਇਹਦਾ ਤਾਂ ਖੇਤ ਉੱਚੇ ਹੀ ਆ ਪਰਾਂ।
ਤੇ ਤਾਂ ਹੀ ਦੱਲੀ ਜ਼ਿਆਦਾ ਖਾਂਦਾ ਤਾਂ ਵੀ ਤੇਰੇ ਵਾਲੀ ਚ ਆ ਜਾਵੇ।
ਮੇਰੇ ਵੀ ਚਾਹੀਦਾ।
ਗੰਨਾ ਤਾਂ ਖੜਾ ਹੀ ਆ।
ਗੰਨਾ ਦਾ ਪਾਣੀ ਮੰਗਦਾ, ਹੱਲ ਹੋਏ ਪਏ ਐਤਕੀ ਚੋਈ ਦੇ ਤਾਂ।
ਹੋਰ ਕੀ,
ਤੈਂ ਅਸਲ ਚ ਵੀਡੀਓ 'ਚ ਦਿਖਾ ਦਿੱਤਾ ਵੀ ਸਾਡੇ ਉਰੇ ਪਾਣੀ ਓ ਪਾਣੀ ਹੁੰਦਾ।
ਉਹ ਆਇਆ ਹੀ ਨਹੀਂ ਮੁੜ ਕੇ।
ਉਹ ਵਾ ਗੁੱਸਾ ਕਰਕੇ ਕਹਿੰਦੇ ਐ ਕਾਹਦੇ ਕੌਣ।
ਹੋਰ ਕੀ,
ਹੈਂ।
ਧੱਕਾ ਕਰਨ ਲੱਗ ਗਿਆ ਨਾ।
ਹੂੰ,
ਤੱਕ ਦੱਲੀ ਦਾ ਜ਼ਿਆਦਾ ਧੱਕਾ ਚੱਲਦਾ ਬਾਈ। ਦੱਲੀ ਦੀ ਚੜਾਈ ਆ।
ਆ ਫੋਨ ਕਰ ਕਿਹਦਾ ਆ ਗਿਆ?
ਦੇਖ ਲੈ।
ਦੱਲੀ ਦੇ ਆੜੀ ਦਾ ਫੋਨ ਆ।
ਕਿਹੜੇ ਦਾ?
ਕਿਹਦਾ?
ਹਰਸ਼ਵੀਰ ਦਾ।
ਇਹ ਵੀ ਗਿਆ ਵਾ।
ਨਾ ਇਹ ਤਾਂ ਉਰੀ ਆ।
ਅੱਛਾ ਅੱਛਾ।
ਖਾਲਾ ਕਿਆ ਕਹਿੰਦਾ?
ਪੁੱਛ ਲਈਏ।
ਹੂੰ,
ਪੁੱਛ ਲੈ।
ਚੱਲ ਠੀਕ ਆ।
ਅੱਗੀ ਇੱਥੇ ਨੂੰ ਬਹੁਤ ਪੈਸੇ ਮਿਲ ਗਏ ਭਾਈ।
ਦੱਲੀ ਹਿੱਸਾ ਵੀ ਪੈਣਾ ਮਿੱਲ ਚ ਭਾਈ।
ਦੋ ਸੌ ਫਰੀ ਪਾ ਲਈ।
ਹੈਗਾ ਸਾਡੇ ਇੱਕ ਬੰਦੇ ਦਾ, ਬਾਪੂ ਦਾ, ਬਾਪੂ ਦਾ ਹੈਗਾ।
ਹੈਂ,
ਦੱਲੀ ਦਾ ਚਾਹੀਦਾ ਯਾਰ ਜ਼ਰੂਰੀ।
ਨਹੀਂ, ਹਾਲੇ ਨਹੀਂ ਕਰਾਉਣਾ। ਜੇ ਨਾ ਹੋਵੇ ਮੈਂ ਤਾਂ ਕਰ ਪਾ ਦਿੰਦਾ ਮੈਂ।
ਅੱਧਾ ਮਿਲ ਜਾਣਦਾ ਤੈਨੂੰ, ਤੇਰਾ ਹਿੱਸਾ।
ਨਹੀਂ, ਮੈਂ ਇੱਕ ਬੰਦਾ ਜਿਹੜਾ
ਮੇਰੀ ਗੱਲ ਸੁਣ ਲੈ, ਜੇ ਹਿੱਸਾ ਹੋਊਗਾ ਤਾਂ ਉੱਥੇ ਜਾ ਕੇ ਤੂੰ ਬੋਲਣ ਜੋਗਾ, ਨਹੀਂ ਤੂੰ ਬੋਲਣ ਜੋਗਾ ਨਹੀਂ।
ਹਾਂ, ਕੱਲ ਚ
ਉੱਥੇ ਅਗਲਾ ਕਹਿਣਾ ਤੇਰੀ ਵੋਟ ਆ ਉਰੇ, ਚਲੋ।
ਕੱਲ ਨੂੰ ਕੱਲ ਜੇ ਪਰਚੀ ਲੇਟ ਹੋ ਗਈ, ਮੂਹਰੇ ਜਾ ਕੇ ਧਰਨਾ ਲਾ ਦੇ।
ਇਹ ਬੌਂਡ ਗੱਲ ਜ਼ਰੂਰੀ ਨਹੀਂ ਹੁੰਦਾ, ਹਿੱਸੇਦਾਰੀ ਵੀ ਜ਼ਰੂਰੀ ਆ।
ਹਾਂ।
ਆ ਗਿਆ ਸਾਡੇ ਬੰਦੇ ਦਾ ਇੱਕ।
ਕਿਆ ਫਾਇਦਾ।
ਸਾਡੇ ਵੀ ਤਾਂ ਬਾਪੂ ਦਾ ਹੈਗਾ, ਮੈਂ ਵੀ ਪਾਉਣਾ ਫੇਰ ਵੀ,
ਉਹ ਸਾਡੇ ਬਾਬੇ ਜੀ ਵੀ ਬਾਬਾ। ਹਾਂ
ਮੈਂ ਵੀ ਪਾਉਣਾ ਇਹ ਤਾਂ ਕਿਆ ਹੋ ਗਿਆ ਯਾਰ। ਹਜ਼ਾਰ ਰੁਪਈਏ ਨੂੰ ਦੱਸ ਕਿਆ ਦਲੀ, ਇੰਨੇ ਤਾਂ ਤੂੰ ਠੰਡੇ ਪੀ ਜਾਂਦਾ।
ਉਹ ਕਾਂ ਨੂੰ ਉੱਥੇ ਜਾ ਕੇ ਫੇਰ ਉੱਥੇ ਫਾਰਮ ਲਿਆ ਕਰੂੰਗਾ, ਫੇਰ ਸਾਈਨ ਕਰਾਉਂਗਾ, ਫੇਰ ਜਾਊਂਗਾ।
ਸਾਈਨ ਤੇਰੇ ਮੈਂ ਕਰਾ ਕੇ ਲੈ ਜਾਊਂਗਾ ਉਰੀ ਯਾਰ।
ਹਾਂ, ਤੂੰ ਗੱਲ ਕਰ।
ਪਾਉਣਾ ਹਿੱਸਾ ਦੱਸ।
ਨੌ ਵਜੂ ਬਾਅਦ ਚ ਵੀ ਦੱਲੀ ਦਲ ਕਿਆ
ਹਾਂ ਨੌ ਤਾਂ ਵੱਜੂਗਾ ਦਾਦੇ ਪਰ, ਗਾਹਾਂ ਨਿਆਣੇ ਵੀ ਯਾਦ ਰੱਖੂਗੇ ਵੀ ਸਾਡੇ ਦਾਦੇ ਦਾ ਹਿੱਸਾ ਦਾ, ਹੁਣ ਸਾਡੇ ਬਾਬੇ ਦਾ ਹਿੱਸਾ ਏ, ਸਾਨੂੰ ਪਤਾ ਵੀ ਉਹਦਾ ਹਿੱਸਾ ਦਾ ਹਾਕਮ ਸਿੰਘ ਬਾਬੇ ਦਾ ਸਾਡੇ ਦਾ।
ਦਾਦੇ ਦਾ।
ਫੇਰ
ਦੱਲੀ ਨੌ ਗਿਆ ਤੇਰਾ ਪੂਰਾ?
ਦਲਵੀਰ ਸਿੰਘ,
ਨਾ ਇਹ ਫਾਰਮ ਵੀ ਲਿਆਉਣਾ ਪੈਣਾ ਉੱਥੇ ਤੇ।
ਦਲਵੀਰ ਸਿੰਘ ਦੱਸ ਦੇ ਬੰਦਿਆਂ ਨੂੰ ਵਿੱਚ ਵੀ ਪੂਰਾ ਨਾਂ ਕਿਆ ਹੈ।
ਦਲਵੀਰ ਸਿੰਘ ਥਾਬਲ।
ਐਂ ਕਰ ਲਿਆਉਂ ਫਾਰਮ,
ਫਾਰਮ ਆਪੇ ਲਿਆਉਣਾ ਤੇਰਾ, ਤੂੰ ਸਾਈਨ ਕਰਦੀ ਬਸ।
ਸਾਈਨ ਕਰ ਦੂੰ ਯਾਰ ਵੀ ਲੈ ਲਈ, ਸਭ ਹੋ ਜਾਏਗਾ।
ਹਾਂ, ਆਧਾਰ ਕਾਰਡ ਲਿਆਈ ਆਪਣਾ। ਫੇ ਪੰਗਾ ਇੱਕ ਹੋਰ ਹੋ ਗਿਆ, ਨੋਮਨੀ ਦਾ ਆਧਾਰ ਕਾਰਡ, ਚੱਲ ਬਾਪੂ ਨੇ ਬਣਾ ਦੀ ਨੋਮਨੀ
ਕਿਆ
ਜਿਹੜਾ ਬਾਅਦ ਚ ਤੇਰਾ ਵਾਰਸ।
ਵਾਰਸ। ਹੁਣ ਛੜੇ ਬੰਦੇ ਦਾ ਹੁਣ ਫੇਰ ਬਾਪੂ ਹੀ ਬਣਾਉਣਾ ਪੈਣਾ, ਹੋਰ ਕਿਆ ਕਰੂੰਗੇ ਹੁਣ।
ਇਹ ਵੀ ਪੰਗਾ ਹੈ
ਹਾਂ ਚਾ ਬਾਪੂ ਨੇ ਬਣਾ ਦੂੰਗੇ ਤਾਂ ਕਿਆ ਹੋ ਗਿਆ।
ਹਾਂ, ਇਹ ਵੀ ਪੰਗਾ।
ਇਹਦਾ।
ਲੈ ਉਹ ਦੱਲੀ
ਦਾਦੀ ਜ਼ਿਆਦਾ ਲਿਆਈ ਫਾਰਮ ਭਰ ਦੂੰਗਾ।
ਹਾਂ,
ਫਾਰਮ ਤਾਂ ਫੋਨ 'ਚ ਹੈਗੇ ਆ, ਅੱਡੇ ਵੀ ਕਢਾ ਕੇ ਲਿਆਉਣੇ ਆਪਾਂ ਨੇ ਪੀਡੀਐਫ ਬਸ।
ਹਾਂ,
ਪ੍ਰਿੰਟ ਕਢਾਉਣਾ।
ਉਹਨੂੰ ਦੱਸ ਤੇ ਮੈਂ ਤੈਨੂੰ ਪੈਸੇ ਦੇ ਦੇ ਦੂੰਗਾ।
ਪੰਜ ਰੁਪਏ ਦਾ ਫਾਰਮ ਆ ਦੱਲੀ ਦਾ,
ਪੈਸੇ ਨੂੰ ਪਤਾ ਨਹੀਂ ਯਾਰ ਦੱਲੀ, ਉਹ ਤਾਂ ਹਜ਼ਾਰ ਰੁਪਏ
ਨਹੀਂ, ਹਜ਼ਾਰ ਰੁਪਏ ਉੱਥੇ
ਉਹ ਤਾਂ ਦੇਣਾ ਹੀ ਪੈਣਾ।
ਦੇਵਾਂਗੇ, ਚੱਲ ਉਹ ਤਾਂ ਤੈਨੂੰ ਦੇਣਾ ਹੀ ਪੈਣਾ, ਉਹ ਕਰ ਸੇਵਾ ਨਹੀਂ ਅਸੀਂ ਕਰ ਸਕਦੇ ਹੈਗੇ।
ਹਾਂ, ਜੇ ਹਿੱਸੇਦਾਰੀ ਵੱਧ ਪਾਉਣੀ ਵੱਧ ਦੱਸ ਦੇ।
ਆ ਜਗਦੀਪਾਂ ਦੀ ਤੇ ਆ ਕੇ ਦੇਖੀ ਕਿੰਨੀ ਹਿੱਸੇਦਾਰੀ ਹੈ, ਮਿੱਤੂ ਬਾਬੇ ਦੀ, ਲੱਛੂ ਬਾਬੇ ਦੀ, ਛਾਂਗੇ ਆਚੇ ਦੀ, ਸਭ ਦੀਆਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਹਿੱਸੇਦਾਰੀਆਂ ਪਈਆਂ ਇਹਨਾਂ ਦੀਆਂ।
ਹੂੰ ਹੁਣ ਦੱਲੀ ਦਾ ਵੀ ਨੌ ਵੱਜੂ ਹੁਣ ਫਿਰ ਮਿਲ ਚ।
ਤਾਂ ਹੀ ਤਾਂ ਮੈਂ ਕਹਿੰਦਾ ਹੁਣ ਤੂੰ ਜਾ ਕੇ ਉੱਥੇ ਬੋਲਣ ਜੋਗਾ ਤਾਂ ਹੋ ਜਾਊਗਾ ਵੀ ਭਾਈ ਮੇਰਾ ਹਿੱਸਾ ਏ।
ਪੈਸੇ ਕਿੱਥੇ? ਤੇਰੀਆਂ ਪਰਚੀਆਂ ਵੀ ਲੇਟ ਹੋ ਜਾਂਦੀਆਂ ਹਰੇਕ ਵਾਰ।
ਫਿਰ ਤੂੰ ਰੌਲਾ ਪਾਉਣ ਜੋਗਾ ਤਾਂ ਹੈਗਾ, ਹੁਣ ਤੂੰ ਰੌਲਾ ਨਹੀਂ ਪਾ ਸਕਦਾ ਜਾਂ ਤੇਰਾ ਹਿੱਸਾ ਹੀ ਨਹੀਂ ਹੈਗਾ।
ਹਮਾਰੇ ਦਸ ਹਜ਼ਾਰ ਦੇ ਉਹਨਾਂ ਨੂੰ।
ਉਹ ਪਤਾ ਕੋਈ ਨਹੀਂ ਹੁੰਦਾ ਜੇ ਵੋਟਾਂ ਵੀ ਹੈਗਾ ਉਹਦਾ ਡਾਇਰੈਕਟਰ ਬਣਾ ਦੇਣਾ ਇਹ।
ਹਾਂ, ਕਿਆ ਪਤਾ ਦੱਲੀ ਲੋਟ ਆ ਜਾਂਦਾ।
ਜਿੱਦਣ ਮਿਲਦੀਆਂ ਵੋਟਾਂ ਪੈਣੀਆਂ, ਹੁਣ ਤੈਨੂੰ ਡਾਇਰੈਕਟਰ ਬਣਾ ਦੇਣਾ ਆਪਣੇ ਏਰੀਆ ਦਾ, ਕਿਆ ਪਤਾ ਹੁੰਦਾ ਤੇ ਲਈ ਯਾਰ।
ਤੈਨੂੰ ਉਹ ਦੂਆ ਵੀ ਜਾਣਦਾ ਜਿਹੜਾ ਪਰਚੀਆਂ ਵੰਡਦਾ।
ਸਭ ਜਾਣਦੇ ਆ।
ਕਮਲ
ਬਸ ਹਾਂ, ਦੇਖ ਲੈ ਹੁਣ ਕਿਆ ਕਰਨਾ ਫਿਰ।
ਡਾਇਰੈਕਟਰ ਹੀ ਬਣਾ ਦੇਣਾ ਇਹ।
ਕਹਿੰਦਾ ਕਿ
ਨੌਮਨੀ ਤੇਰਾ ਬਣਾ ਦੇਂਗੇ, ਨੌਮਨੀ ਦਾ ਚੱਕਰ
ਉਹ ਚਾ ਨੌਮਨੀ ਬਿਨਾ ਵੀ ਸਰਜੂ, ਕੋਈ ਗੱਲ
ਕਰੰਟਰ ਕਿਆ ਲੋਟ ਸਿੱਧੇ ਕਰਾ ਦਾਂ।
ਹਾਂ
ਨਹੀਂ, ਕਿਹੜੇ ਬਹੁਤ ਬੜੀ ਰਕਮ ਹੈ, ਹਜ਼ਾਰ ਰੁਪਈਆ ਨਾ ਮਿਲੀ ਤਾਂ ਵੀ ਕੋਈ ਗੱਲ ਨਹੀਂ।
ਹੋਰ ਕਿਆ ਕਹਿੰਦੇ ਸਿੱਧੇ ਕਰਾ ਦਾਂ।
ਹਾਂ, ਨੌ ਦਾ ਬੱਜੂ ਕੱਲ ਨੂੰ ਪਿੰਡ 'ਚ ਕਹੂੰਗੇ ਤਾਂ ਸਹੀ ਭਾਈ ਦਲਵੀਰ ਸਿੰਘ ਦਾ ਹਿੱਸਾ ਦਾ
ਹਾਂ
ਇਹਨੇ ਕਹਿਣਾ ਸਾਹਿਬ ਕਰਨਾ, ਇਹ ਬੰਦਾ ਵਧੀਆ ਹੈ।
ਬਾਹੋਂ ਪਵਾ ਦਈਏ, ਯਾਨੀ ਕਿ ਪਵਾ ਦਈਏ ਹੁਣ।
ਉਹ ਕਰ ਦੇਣਾ ਤੇਰਾ, ਤੈਨੂੰ ਕਹਿ ਤਾਂ ਦਿੱਤਾ ਤੇਰਾ ਹਿੱਸਾ ਪਵਾ ਦੇਣਾ,
ਠੀਕ ਹੈ, ਪਾ ਦੇ।
ਪਾ ਦੇਣਾ ਚਾਹੇ ਕੁਝ ਵੀ ਹੋਵੇ।
ਹਾਂ, ਮੰਨ ਗਿਆ ਮੰਨ ਗਿਆ ਮੰਨ ਗਿਆ ਬਾਈ, ਹਿੱਸਾ ਪਾ।
ਮੰਨ ਗਿਆ ਚੱਲ ਇੱਕ ਹਜ਼ਾਰ ਰੁਪਈਆ ਹੀ ਆ, ਕੋਈ ਗੱਲ ਨਹੀਂ।
ਮੈਂ ਪੰਜ ਸੌ ਆਏਗਾ, ਪੰਜ ਸੌ ਬਣਾ ਵੀਡੀਓ ਕਾਲ ਤੇ ਵੀਡੀਓ ਛੱਡ ਦੇ।
ਹੂੰ ਯਾਰ ਤੂੰ ਆਏ ਤੇਰਾ ਨਾਂ ਲਿਖਾ ਦੂੰਗਾ ਵੀ ਟੈਨਸ਼ਨ ਕਰ ਲੈਂਦਾ ਪੰਜ ਸੌ।
ਤੂੰ ਪੈਸੇ ਮਿਲ ਜੇ ਕਟਾ ਦੀ ਤਾਂ ਵੀ ਹਜੇ ਤਾਂ ਹਜੇ ਤਾਂ ਪੈਸੇ ਖੜੇ ਆਪਣੇ ਉਹਨਾਂ ਕੀ ਨਹੀਂ ਯਾਰ,
ਲੈ
ਇਹ ਖੜੇ ਆ।
ਹਜੇ ਪੈਸੇ ਆ ਗਏ ਕਿਤੇ ਸਾਰੇ,
ਅੱਛਾ
ਇਹਦੇ ਨਾਲ
ਹਜੇ ਕਟੌਤੀ ਨਹੀਂ ਪਈ।
ਅੱਛਾ, ਪਈ ਆ,
ਇਹਦੇ ਨਾਲ ਬੌਂਡ ਹੈਗਾ ਤਾਂ ਫੇਰ ਤੇਰੇ ਪੈਸੇ ਲਾਸਟ ਪਰਚੀ ਨਹੀਂ ਹੋਣੀ ਇਹਦੀ।
ਹਾਂ
ਹੈਗੀ ਆ
ਹਜੇ ਕਟੌਤੀ ਪਈ ਆ, ਪਰਚੀ ਦੇ ਵੀ
ਹੂੰ
ਇਹ ਪਈ ਆ ਤਿੰਨ
ਪਏ ਹੋਣਗੇ ਇਹਦੇ ਇੱਕ ਅੱਧੀ ਦੇ, ਹਜੇ ਕਟੌਤੀ ਦੇ ਪਏ ਆ ਯਾਰ।
ਤਿੰਨ ਸੌ ਕਰਦਾ ਪਿਆ ਪੈਸੇ ਦੇ।
ਟੈਨਸ਼ਨ ਕਾਹਤੇ ਲੈਂਦਾ ਤੂੰ, ਹਲੇ ਤਾਂ ਪੈਸੇ ਖੜੇ ਆਪਣੇ ਸਰਕਾਰ ਕੀ ਨਹੀਂ।
ਉਹ ਤਾਂ ਹੈ।
ਹਾਂ
ਹਾਂ ਉਹਦੇ 'ਚ ਤੇਰੀ ਵੋਟ ਬਣਾ ਦੇਣੀ, ਹੋਰ ਦੱਸ।
ਹੂੰ।
ਵੋਟ ਜ਼ਰੂਰੀ ਆ, ਜਾ ਕੇ ਤੂੰ ਲੜਨ ਜੋਗਾ ਤਾਂ ਹੋਊਗਾ। ਜੇ ਵੋਟ ਹੀ ਨਹੀਂ ਹੋਊਗੀ ਕਿਆ ਲੜੂੰਗਾ ਤੂੰ?
ਚੱਲ ਮੈਂ ਆ ਕੇ ਕਰਦੀ ਕੁਛ ਕਰਤੀ।
ਹੁਣ ਪਿੰਡ 'ਚ ਜੇ ਤੇਰੀ ਵੋਟ ਹੀ ਨਾ ਹੋਈ, ਸਰਪੰਚੀ 'ਚ ਕਿੱਕਣਾ ਖੜ ਜੂੰਗਾ ਤੂੰ, ਮੈਨੂੰ ਐਂ ਦੱਸ ਦੇ।
ਸਰਪੰਚ ਤਾਂ ਤੇ- ਤੇਰੇ ਨਾਲ ਪੰਚ ਤਾਂ ਪੱਕਾ ਆਏ ਆ ਜੀ। ਇੱਧਰਲੇ ਆਪਣੀ ਲਾਈਨ ਚ ਆਹੀ ਬਣਾਉਣਾ ਬੰਦਾ, ਠੀਕ ਆ ਦੱਲੀ? ਦੋ ਚੀਜ਼ਾਂ ਹੁਣ ਇਹਦਾ ਵੀ ਸਾਈਨ ਕਰਾ ਲਾ ਹੁਣ ਨਾਲ ਦੀ ਨਾਲ ਭਰਦੇ ਫਾਰਮ ਚਾਹੀਦੇ ਵੀ, ਠੀਕ ਨਹੀਂ? ਸਰਬਸੰਮਤੀ ਨਾਲ ਬਣ ਜਾਣਾ ਤਾਂ।
ਵੋਟਾਂ ਹੀ ਬਹੁਤ ਆ ਇਹਦੀਆਂ।
ਹਾਂ, ਵੋਟਾਂ ਤੇਰੀਆਂ ਦੇਖ ਲੈ ਹੁਣ, ਹਰੇਕ ਘਰ ਚ ਵੋਟ ਆ ਤੇਰੀ ਪੱਕੀ। ਤਿੰਨ ਬੰਦੇ ਅਸੀਂ ਤੈਨੂੰ ਪਾਉਂਗੇ।
ਘਰ ਦੀ ਪਵੇ ਨਾ ਪਵੇ, ਨੀਟੂ ਛੱਡਣ ਵਾਲੇ ਵਾਂਗੂ ਉਹ ਗੱਲ ਵੱਖਰੀ ਆ।
ਹਾਂ, ਘਰ ਦਾ ਤਾਂ ਤੇਰੇ ਦਾ ਪਤਾ ਨਹੀਂ ਕਿਤੇ ਬਾਅਦ ਚ ਕਹੇ ਵੀ ਚਾਰੇ ਨਿਕਲੀਆਂ।
ਉਹ ਖਬਰੇ ਉਹਨੇ ਰੱਖਿਆ ਤਾਂ ਫੱਟੀ ਨੇ, ਖਬਰੇ ਫੱਟੀ ਪੋਚ ਹੋ ਜਾਣੀ
ਆ ਘਰੇ ਫੱਟੀ ਪੋਚ ਹੋਈ ਨਹੀਂ, ਚੋਣ ਨਿਸ਼ਾਨ ਫੱਟੀ ਮਿਲ ਗਿਆ ਕਿਤੇ।
ਕਿਹਦੇ ਸੀਟ ਕਿਹੜਾ ਹੈ?
ਨਹੀਂ, ਜਿੱਤ ਜਾਣਾ
ਨੀਟੂ ਛੱਡਣਾ ਜਾਂ ਜਲੰਧਰ ਤੇ ਖੜਾ, ਤੈਨੂੰ ਆਪਣੀਆਂ ਵੀ ਨਹੀਂ ਪਈਆਂ ਘਰ ਦੀਆਂ ਵੋਟਾਂ, ਵਿਚਾਰਾ ਰੋਵੇ, ਕਹਿੰਦਾ ਮੈਨੂੰ ਤਾਂ ਮੇਰੀਆਂ ਵੀ ਨਹੀਂ ਪਈਆਂ ਹੈਗੀਆਂ।
ਉਹ ਵੀ।
ਉਹ ਕੰਮ ਤੇਰੀ ਗੱਲ ਨਾ ਹੋਵੇ ਕਿਤੇ।
ਨਹੀਂ, ਇਹਨੂੰ ਤਾਂ ਪੈ ਜਾਣੀ।
ਉਹਦੇ ਤੇ ਬਣੀ।
ਪੈ ਜੂ
ਹੂੰ, ਤੈਨੂੰ ਜਿਤਾ ਦੂੰਗੇ, ਤੂੰ ਖੜ ਐਤਕੀ ਪੰਚ
ਨਾ। ਇੱਕ ਨਹੀਂ ਜਿਤਾ ਯਾਰ, ਖੜਾ ਕੇ ਜਿਤਾਉਣਾ।
ਇੱਕਣਾ ਹੁਣ ਉਹ ਤਾਂ ਬਾਕੀ ਇਲਾਕੇ ਦਾ ਨਹੀਂ ਨਾ ਪਤਾ, ਇੱਧਰਲੇ ਇਲਾਕੇ 'ਚ ਜਿਤਾ ਦੂੰਗੇ।
ਆਪਣੇ ਇਲਾਕੇ 'ਚ ਜਿਤਾ ਦੀ ਉਹੀ ਬਹੁਤ ਪੰਚੀ ਉਹ
ਜਿੱਤ ਜਾਣਾ ਪੰਚ ਹੀ ਤਾਂ ਇਹਨੇ,
ਹੈ।
ਠੀਕ ਆ? ਤਾਂ ਹੀ ਸਾਲਾ ਗਾਹਾਂ ਵਧੂਗਾ ਉੱਥੇ ਮਿਲ ਮੁੱਲ ਜੇ, ਤਾਂ ਹੀ ਪ੍ਰਧਾਨ ਬਣਾਉਂਗੇ ਤੈਨੂੰ।
ਉਹ ਹੈਗਾ ਸੌ ਕੁਛ ਯਾਰ, ਆਪੇ ਚੱਲੀ
ਹਾਂ,
ਲੈ
ਜਾਣਾ। ਹਾਂ,
ਚੱਲ ਦੱਲੀ ਖੁਸ਼ ਚਾਹੀਦਾ ਯਾਰ। ਚੱਲ ਠੀਕ ਆ ਦੱਲੀ, ਕੋਈ ਨਹੀਂ, ਸੋਚ ਲਈ, ਹਲੇ ਹੈਗਾ ਟਾਈਮ। ਲੈ ਹਾਦਾ
ਆ ਜਾ ਕਿਤੇ ਟਾਈਮ।
ਹੀ ਜੇ ਹਿੱਸੇਦਾਰੀ ਵਧਾਉਣੀ ਤਾਂ ਵੀ ਸੋਚ ਲਈ।
ਹਜੇ ਸਾਰੇ ਟਾਈਮ ਹੈਗੇ। ਜਿਹੜਾ ਉਦੋਂ ਕਰਮਜੀਤ ਟੀਨਾ ਪਾਉਣ ਲੱਗਿਆ ਤਾਂ ਉਹਨੂੰ ਰਾਤ ਸ਼ਾਮ ਨੂੰ ਅਸੀਂ ਸਲਾਹ ਦੇ ਕੇ ਆਏ, ਉਹਨੇ ਟੀਨਾ ਦੀ ਢਾਲ ਵੀ ਕਰਤੀ।
ਹੂੰ,
ਅਸੀਂ ਕਿਹਾ ਭਾਈ ਤੇਰੇ ਕੋਲ ਰਾਤ ਦਾ ਟਾਈਮ ਹੈਗਾ, ਹਲੇ ਸੋਚ ਲੈ, ਲੈਂਟਰ ਲਾ ਦਾਂਗੇ, ਉੱਪਰ ਬੈਠ ਹੋ ਜਾਂਦਾ।
ਕਲੈਂਡਰ ਪਵਾਤਾ।
ਰਾਤੇ ਦਾ ਲੈਂਟਰ ਪੈ ਗਿਆ, ਫਿਰ ਸਵੇਰੇ ਢਾਲ ਬਦਲ ਗਈ ਜਦੇ।
ਉਹਦੇ ਗਾਣੇ ਉਹਦੇ ਗਾਣੇ ਪੰਪ ਬੜੀ ਕੁੱਤੇ ਚੀਜ਼ ਹੈ।
ਰਾਤੇ ਰਾਤ ਉਹਨੇ ਲੈਂਟਰ ਲਵਾਤਾ, ਫਿਰ ਸਵੇਰੇ ਜਦ ਗਏ ਦੁਪਹਿਰੇ ਤੇ ਬਾਅਦ ਲੈਂਟਰ ਵਾਲੀ ਢਾਲ ਤੇ ਬਣ ਗਈ ਜਦੇ, ਟੀਨਾ ਵਾਲੀ ਢਾਲ ਚੱਕਤੀ।
ਹੂੰ।
ਬਸ।
ਸਮਝ ਗਿਆ? ਚੱਲ ਕੋਈ ਨਹੀਂ, ਸੋਚ ਲਈ ਹਲੇ ਸਭ ਕਾਸੀ ਦੀ ਦਬਾਓ ਨਹੀਂ ਤੇਰੇ ਪਰ।
ਦਬਾ ਤੇਰੇ ਕੋਲ ਦਬਾਅ ਨਹੀਂ ਹੈਗਾ।
ਤੂੰ ਤਾਂ ਖੁੱਲਾ ਦਿਲ ਵਾਲਾ ਬੰਦਾ ਯਾਰ, ਤੂੰ ਤਾਂ ਧਰਨਾ ਵੀ ਲਾ ਦੇਵੇ ਤਾਂ ਵੀ ਕੋਈ ਗੱਲ ਨਹੀਂ ਦੱਲੀ। ਓ ਚੱਲ ਠੀਕ ਆ, ਸੋਚੀ ਹੁਣ।
ਚਲੋ।
ਹਜੇ ਵੀ ਖੁੱਲਦਾ ਨਹੀਂ ਹੈਗਾ। ਚੱਲ ਲੈ ਟੱਕਰੇ ਮਾਰੂੰਗਾ ਤੂੰ, ਹੋਰ ਗਿਆ ਹੁਣ।
ਖੋਲੇਗਾ ਮੈਂ ਤੇ ਟੱਕਰ ਮਾਰ ਕੇ ਉਹ ਟੱਕਰ ਕਰ ਦੇ ਯਾਰ।
ਚੱਲ ਠੀਕ ਆ।